ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਉਹ ਚਿਹਰਾ। ਉਹਦੇ ਪਾਇਆ ਫਿੱਕੇ ਗੁਲਾਬੀ ਰੰਗ ਦਾ ਸੂਟ ਬਗੀਚੇ ਵਿਚਲੇ ਸੂਹੇ ਫੁੱਲਾਂ ਨੂੰ ਵੀ ਮਾਤ ਪਾ ਰਿਹਾ ਸੀ। ਮੈਨੂੰ ਉਹਦੀ ਹਲਕੀ ਜਿਹੀ ਆਵਾਜ਼ ਸੁਣ ਰਹੀ ਸੀ, ਕਿਉਂਕਿ ਮੈਂ ਆਪਣੇ ਯਾਰਾਂ ਕੋਲ ਬੈਠਾ ਸੀ। ਫਿਰ ਮੈਂ ਉਹਦੇ ਮੁੱਖ ਵਿੱਚੋਂ ਡੁੱਲ੍ਹਦੀ ਮਿਠਾਸ ਸੁਣਨ ਵਾਸਤੇ ਆਪਣੇ ਯਾਰਾਂ ਤੋਂ ਥੋੜ੍ਹਾ ਦੂਰ ਬੈਠ ਗਿਆ। ਉਹਦੇ ਮਿੱਠੇ ਜਿਹੇ ਹਾਸੇ ਦੀ ਆਵਾਜ਼ ਮੇਰੇ ਮਘਦੇ ਸੀਨੇ ਵਿੱਚ ਠੰਢ ਪਾ ਰਹੀ ਸੀ। ਉਸ ਦੀ ਦੋ ਸੂਈਆਂ ਲਾ ਕੇ ਗੁੰਦੀ ਹੋਈ ਗੁੱਤ ਇੱਕ ਪਾਸੇ ਬੈਠਿਆਂ ਘਾਹ ਨੂੰ ਛੂਹ ਰਹੀ ਸੀ ਤੇ ਦੂਜਾ ਮੇਰੇ ਦਿਲ ਨੂੰ। ਹੱਸਦਿਆਂ-ਹੱਸਦਿਆਂ ਉਹਨੇ ਜਦ ਆਪਣੇ ਸਿਰ 'ਤੇ ਚੁੰਨੀ ਸਹੀ ਕੀਤੀ ਤਾਂ ਮੇਰਾ ਤਨ-ਮਨ ਹੀ ਲੁੱਟ ਕੇ ਲੈ ਗਈ। ਇੰਨੇ ਨੂੰ ਉਸ ਦੇ ਲੈਕਚਰ ਦਾ ਟਾਈਮ ਹੋ ਗਿਆ ਤੇ ਉਹ ਆਪਣੀਆਂ ਸਹੇਲੀਆਂ ਨਾਲ ਉੱਠ ਕੇ ਲੈਕਚਰ ਲਾਉਣ ਚਲੀ ਗਈ। ਮੈਂ ਉਹਨੂੰ ਜਾਂਦੀ ਨੂੰ ਦੇਖਦਾ ਮਦਹੋਸ਼ ਹੋਈ ਬੈਠਾ ਰਿਹਾ। ਮੈਨੂੰ ਮੇਰੇ ਦੋਸਤ ਨੇ ਆਪਣੇ ਕੋਲ ਆਉਣ ਲਈ ਕਿਹਾ ਤਾਂ ਮੈਂ ਪਾਣੀ ਪੀਣ ਦੇ ਬਹਾਨੇ ਉੱਠ ਕੇ ਚਲਾ ਗਿਆ। ਮੈਨੂੰ ਇਹ ਨਹੀਂ ਸਮਝ ਆ ਰਿਹਾ ਸੀ ਕਿ ਉਹ ਕੌਣ ਸੀ, ਜਿਸ ਨੂੰ ਮੈਂ ਅਜੇ ਮਿਲਿਆ ਵੀ ਨਹੀਂ ਸੀ ਤੇ ਮੇਰਾ ਹਾਲ ਬੇਹਾਲ ਹੋਇਆ ਪਿਆ ਸੀ। ਮੈਨੂੰ ਨਹੀਂ ਸੀ ਪਤਾ ਕਿ ਉਹ ਕਿਹੜੀ ਕਲਾਸ ਵਿੱਚ ਪੜ੍ਹਦੀ ਸੀ। ਮੈਂ ਬੱਸ ਇੱਧਰ-ਉੱਧਰ ਉਸ ਨੂੰ ਵੇਖਦਾ ਰਿਹਾ, ਪਰ ਸਾਰਾ ਦਿਨ ਬੀਤ ਗਿਆ, ਮੈਨੂੰ ਉਹ ਕੁੜੀ ਨਾ ਦਿਸੀ। ਮੈਂ ਘਰ ਆਇਆ ਤਾਂ ਮੈਨੂੰ ਉਸ ਦੇ ਉਹ ਹਾਸੇ ਦੀ ਆਵਾਜ਼ ਹੀ ਸੁਣਾਈ ਦੇ ਰਹੀ ਸੀ, ਜੋ ਕਿ ਮੈਂ ਪਹਿਲੀ ਵਾਰ ਸੁਣੀ ਸੀ। ਮੈਨੂੰ ਰਾਤ ਨੂੰ ਇੱਕ ਮਿੰਟ ਵੀ ਨੀਂਦ ਨਾ ਆਈ ਤੇ ਸਵੇਰੇ ਕਾਲਜ ਦੇ ਟਾਈਮ ਤੋਂ ਇੱਕ ਘੰਟਾ ਪਹਿਲਾਂ ਹੀ ਕਾਲਜ ਮੂਹਰੇ ਜਾ ਕੇ ਖੜ੍ਹ ਗਿਆ। ਕਾਲਜ ਲੱਗੇ ਨੂੰ ਦੋ ਘੰਟੇ ਹੋ ਗਏ ਸੀ, ਪਰ ਮੈਨੂੰ ਉਸ ਕੁੜੀ ਦੇ ਆਉਣ ਦੀ ਆਹਟ ਤੇ ਉਸ ਵੱਲੋਂ ਆਉਂਦੀ ਠੰਡੀ ਹਵਾ ਮਹਿਸੂਸ ਨਹੀਂ ਸੀ ਹੋ ਰਹੀ। ਸ਼ਾਇਦ ਉਹ ਉਸ ਦਿਨ ਕਾਲਜ ਹੀ ਨਾ ਆਈ ਹੋਵੇ। ਮੇਰਾ ਉਹ ਦਿਨ ਐਵੇਂ ਸੀ ਜਿਵੇਂ ਕਿਸੇ ਅਮਲੀ ਦਾ ਅਮਲ ਟੁੱਟਾ ਹੋਵੇ। ਮੈਂ ਅੱਧੀ ਦੁਪਹਿਰ ਤੱਕ ਬਗੀਚੇ ਵਿੱਚ ਵੀ ਬੈਠਾ ਰਿਹਾ, ਪਰ ਮੈਨੂੰ ਸੁੱਖ ਦਾ ਸਾਹ ਨਾ ਆਇਆ। ਮੇਰੇ ਦਿਲ ਨੂੰ ਅਜਿਹੀ ਬੇਚੈਨੀ ਹੋ ਰਹੀ ਸੀ, ਜਿਸ ਦਾ ਮੈਨੂੰ ਨਾ ਤਾਂ ਕਾਰਨ ਮਿਲ ਰਿਹਾ ਸੀ ਤੇ ਨਾ ਹੀ ਇਲਾਜ। ਮੇਰਾ ਕਿਸੇ ਨਾਲ ਬੋਲਣ ਦਾ ਮਨ ਨਹੀਂ ਸੀ ਤੇ ਮੇਰਾ ਦੋਸਤ ਪੁੱਛ ਰਿਹਾ ਸੀ ਕਿ ਤੂੰ ਠੀਕ ਏਂ? ਹੁਣ ਉਸ ਨੂੰ ਮੈਂ ਕੀ ਦੱਸਦਾ, ਜੋ ਕਿ ਮੈਨੂੰ ਆਪ ਨੂੰ ਹੀ ਨਹੀਂ ਸੀ ਪਤਾ ਲੱਗ ਰਿਹਾ ਕਿ ਮੇਰੇ ਨਾਲ ਹੋ ਕੀ ਰਿਹਾ ਏ। ਮੇਰਾ ਦੋਸਤ ਉਸ ਦਿਨ ਮੈਨੂੰ ਮੇਰੇ ਘਰ ਤੱਕ ਛੱਡਣ ਆਇਆ ਸੀ। ਮੰਮੀ ਨੇ ਉਸ ਨੂੰ ਚਾਹ ਪਿਆਈ, ਪਰ ਮੈਂ ਚਾਹ ਵੀ ਨਾ ਪੀਤੀ। ਮੰਮੀ ਹੈਰਾਨ ਸੀ ਕਿ ਚਾਹ ਦਾ ਸ਼ੌਕੀਨ ਅੱਜ ਚਾਹ ਨੂੰ ਕਿਵੇਂ ਨਾਂਹ ਕਰ ਗਿਆ, ਪਰ ਮੈਨੂੰ ਤਾਂ ਜਿਵੇਂ ਉਹ ਅਣਜਾਣ ਜਿਹੇ ਚਿਹਰੇ ਨੂੰ ਦੇਖਣ ਦੀ ਤੋੜ ਲੱਗੀ ਹੋਈ ਸੀ। ਅਗਲਾ ਦਿਨ ਆਇਆ ਤੇ ਮੈਂ ਅੱਜ ਵੀ ਲਾਇਬ੍ਰੇਰੀ ਵਿੱਚ ਹੀ ਬੈਠਾ ਸੀ ਤੇ ਉਵੇਂ ਹੀ ਇੱਕ ਕਿਤਾਬ ਦੇ ਪੰਨੇ ਪਲਟ ਰਿਹਾ ਸੀ। ਇੰਨੇ ਨੂੰ ਇੱਕ ਅਲੱਗ ਜਿਹੀ ਸਕਾਰਾਤਮਕ ਊਰਜਾ ਮਹਿਸੂਸ ਹੋਈ, ਜਿਵੇਂ ਉਸ ਕੁੜੀ ਦੀ ਮੌਜੂਦਗੀ ਦੀ ਆਹਟ ਭਰ ਰਹੀ ਹੋਵੇ ਤੇ ਮੈਨੂੰ ਐਵੇਂ ਮਹਿਸੂਸ ਹੋ ਰਿਹਾ ਸੀ ਜਿਵੇਂ ਮੇਰੇ ਮਰੇ ਹੋਏ ਸਰੀਰ ਵਿੱਚ ਕੋਈ ਜਾਨ ਪਾ ਰਿਹਾ ਹੋਵੇ।
ਉਹੀ ਸਿਰ 'ਤੇ ਦੋ ਸੂਈਆਂ ਲਾਈ ਤੇ ਲੰਬੀ ਗੁੱਤ ਦੀ ਮਾਲਕਣ ਕੋਈ ਕਿਤਾਬ ਦੇਖ ਰਹੀ ਸੀ। ਮੈਂ ਉਸਦੇ ਪਿੱਛੇ ਜਾ ਕੇ ਤਾਂ ਨਹੀਂ ਖੜ੍ਹਾ ਹੋ ਸਕਦਾ ਸੀ, ਪਰ ਜਦੋਂ ਉਹ ਅੱਗੇ ਚਲੀ ਗਈ ਤਾਂ ਮੈਂ ਉਹੀ ਕਿਤਾਬ ਚੁੱਕੀ ਤੇ ਵੇਖਣੀ ਸ਼ੁਰੂ ਕਰ ਦਿੱਤੀ ਤੇ ਮੈਨੂੰ ਉਸ ਕਿਤਾਬ ਵਿੱਚੋਂ ਇੱਕ ਵੱਖਰੀ ਜਿਹੀ ਖੁਸ਼ਬੂ ਆ ਰਹੀ ਸੀ, ਜੋ ਸ਼ਾਇਦ ਉਸ ਮਾਲਕਣ ਦੇ ਛੂਹਣ ਨਾਲ ਉਸ ਕਿਤਾਬ ਵਿੱਚੋਂ ਆਉਣੀ ਸ਼ੁਰੂ ਹੋ ਗਈ ਸੀ। ਅੱਗੇ ਜਾ ਕੇ ਉਸਨੇ ਇੱਕ ਕਿਤਾਬ ਚੁੱਕੀ ਤੇ ਲਾਇਬ੍ਰੇਰੀਅਨ ਦੇ ਸਾਹਮਣੇ ਲੱਗੀ ਹੋਈ ਲਾਈਨ ਵਿੱਚ ਜਾ ਕੇ ਖੜ੍ਹੀ ਹੋ ਗਈ। ਕੁਝ ਸਮੇਂ ਬਾਅਦ ਮੈਂ ਵੀ ਉਹ ਖੁਸ਼ਬੂ ਨਾਲ ਭਰੀ ਹੋਈ ਕਿਤਾਬ ਲੈ ਕੇ ਲਾਈਨ ਵਿੱਚ ਲੱਗ ਗਿਆ। ਮੇਰੇ ਤੇ ਉਸਦੇ ਵਿੱਚ ਇੱਕ ਇਨਸਾਨ ਦਾ ਫਾਸਲਾ ਸੀ। ਹੌਲੀ-ਹੌਲੀ ਉਸਦੀ ਵਾਰੀ ਆ ਗਈ ਕਿਤਾਬ ਇਸ਼ੂ ਕਰਵਾਉਣ ਦੀ। ਜਦ ਉਸਨੇ ਆਪਣੇ ਦਸਤਖ਼ਤ ਕਰਕੇ ਆਪਣਾ ਮੂੰਹ ਘੁਮਾਇਆ ਤਾਂ ਮੇਰੇ ਮੂੰਹ 'ਤੇ ਪਈਆਂ ਮੀਂਹ ਦੀਆਂ ਕਣੀਆਂ ਨੇ ਮੇਰੀ ਅੱਖ ਖੋਲ੍ਹ ਦਿੱਤੀ ਤੇ ਮੈਂ ਆਪਣਾ ਬਿਸਤਰ ਸਮੇਟਿਆ ਤੇ ਅੰਦਰ ਆ ਕੇ ਪੈ ਗਿਆ। ਮੈਂ ਕੋਸ਼ਿਸ਼ ਕੀਤੀ ਦੁਬਾਰਾ ਸੌਣ ਦੀ, ਪਰ ਨਾ ਹੀ ਮੈਨੂੰ ਨੀਂਦ ਆਈ ਤੇ ਨਾ ਹੀ ਅੱਖਾਂ ਸਾਹਮਣੇ ਉਹ ਲੰਬੀ ਗੁੱਤ ਦੀ ਮਾਲਕਣ ਦਾ ਚਿਹਰਾ। ਜਦ ਉਹਨੇ ਕਿਤਾਬ ਲੈ ਕੇ ਮੁੱਖ ਘੁਮਾਇਆ, ਮੈਨੂੰ ਪਿੱਛਿਓਂ ਆਵਾਜ਼ ਆਈ ਤੇ ਮੇਰੇ ਖ਼ਿਆਲਾਂ ਦੀ ਲੜੀ ਟੁੱਟ ਗਈ ਜੋ ਕਿ ਉਸ ਲੰਮੀ ਗੁੱਤ ਵਾਲੀ ਦੀ ਗੁੱਤ ਵਿੱਚ ਗੁੰਦੀ ਹੋਈ ਸੀ ਕਿ "ਭਾਅ ਜੀ, ਅੱਗੇ ਤੁਰੋ।" ਮੈਂ ਤ੍ਰਭਕ ਗਿਆ, ਜਿਵੇਂ ਮੈਨੂੰ ਕਿਸੇ ਨੇ ਸੁੱਤੇ ਨੂੰ ਉਠਾ ਦਿੱਤਾ ਹੋਵੇ ਤੇ ਮੇਰਾ ਉਸ ਲੰਮੀ ਗੁੱਤ ਵਾਲੀ ਨੂੰ ਦੇਖਣ ਦਾ ਚਾਅ ਅੱਜ ਫਿਰ ਅਧੂਰਾ ਰਹਿ ਗਿਆ ਸੀ। ਹੁਣ ਮੈਂ ਇਸ ਆਸ ਵਿੱਚ ਰੋਜ਼ ਕਾਲਜ ਆਉਂਦਾ ਸੀ ਕਿ ਕਦੇ ਤਾਂ ਮੇਰੇ ਖ਼ਿਆਲਾਂ ਦੀ ਰਾਣੀ ਦੇ ਦਰਸ਼ਨ ਹੋਣਗੇ। ਮੈਨੂੰ ਨਹੀਂ ਪਤਾ ਉਸ ਕੁੜੀ ਵਿੱਚ ਕਿਹੜੀ ਖਿੱਚ ਸੀ ਜੋ ਮੈਨੂੰ ਉਸ ਕੁੜੀ ਵੱਲ ਖਿੱਚ ਰਹੀ ਸੀ। ਮੇਰਾ ਦਿਲ ਹੁਣ ਮਾਰੂਥਲ ਬਣਿਆ ਹੋਇਆ ਸੀ ਤੇ ਮੈਨੂੰ ਇੰਜ ਪ੍ਰਤੀਤ ਹੋ ਰਿਹਾ ਸੀ ਜਿਵੇਂ ਉਹ ਦੋ ਸੂਈਆਂ ਦੀ ਗੁੱਤ ਵਾਲੀ ਹੀ ਸੀ। ਉਹ ਮਾਰੂਥਲ ਵਿੱਚ ਹੜ੍ਹ ਲੈ ਕੇ ਆ ਸਕਦੀ ਸੀ। ਮੇਰਾ ਉਸਨੂੰ ਰੋਜ਼ ਰਾਤ ਨੂੰ ਸੁਪਨਿਆਂ 'ਚ ਵੇਖਣ ਦੇ ਚਾਅ ਤੇ ਦਿਨ ਵਿੱਚ ਉਹਦੇ ਖ਼ਿਆਲਾਂ ਦੀ ਲੀਹ ਦਿਨ ਪ੍ਰਤੀ ਦਿਨ ਹੋਰ ਸੁਰ ਫੜ ਰਹੀ ਸੀ। ਮੈਂ ਅਜੇ ਤੱਕ ਉਸਨੂੰ ਵੇਖਿਆ ਵੀ ਨਹੀਂ ਸੀ, ਪਰ ਉਸ ਨਾਲ ਲਾਵਾਂ ਲੈ ਲਈਆਂ ਸਨ ਸੁਪਨੇ ਦੇ ਵਿੱਚ। ਬਿਨਾਂ ਮੁੱਖ ਦੇਖੇ ਮੈਨੂੰ ਉਸ ਇਨਸਾਨ ਦੀ ਇੰਨੀ ਅਹਿਮੀਅਤ ਮਹਿਸੂਸ ਹੋ ਰਹੀ ਸੀ ਆਪਣੀ ਜ਼ਿੰਦਗੀ ਵਿੱਚ, ਜਿਸਨੂੰ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਸੀ ਕੀਤਾ ਜਾ ਸਕਦਾ। ਮੇਰੀ ਮਾਂ ਨੇ ਮੇਰੇ ਵੱਲ ਵੇਖ ਕੇ ਰੋਜ਼, "ਕੀ ਗੱਲ ਆ ਪੁੱਤ?" ਤੇ ਮੈਂ ਆਪਣੀ ਮਾਂ ਵੱਲ ਵੇਖ ਕੇ ਮੁਸਕਰਾ ਪੈਣਾ ਤੇ ਮੱਥਾ ਚੁੰਮ ਕੇ ਕਹਿਣਾ, "ਕੁਝ ਨਹੀਂ।" ਇੰਨੇ ਨਾਲ ਮੇਰੀ ਰੂਹ ਬਾਗੋ-ਬਾਗ ਹੋ ਜਾਂਦੀ। ਮੈਂ ਆਪਣੇ ਕਿਸੇ ਦੋਸਤ ਨੂੰ ਵੀ ਇਹ ਗੱਲ ਦੱਸ ਕੇ ਉਸ ਕੁੜੀ ਬਾਰੇ ਕਿਸੇ ਦੇ ਮਨ ਵਿੱਚ ਗਲਤ ਧਾਰਨਾ ਨਹੀਂ ਬਣਾਉਣਾ ਚਾਹੁੰਦਾ ਸੀ, ਪਰ ਮੈਂ ਉਹਨੂੰ ਬੜੀ ਸ਼ਿੱਦਤ ਨਾਲ ਵੇਖਣਾ ਚਾਹੁੰਦਾ ਸੀ, ਪਰ ਮੈਨੂੰ ਇਹ ਨਹੀਂ ਪਤਾ ਲੱਗਾ ਕਿ ਕਿਵੇਂ। ਮੈਂ ਸਾਰਾ ਕੁਝ ਉਸ ਰੱਬ 'ਤੇ ਛੱਡੀ ਬੈਠਾ ਸੀ ਕਿ ਉਹ ਆਪੇ ਮੈਨੂੰ ਉਸ ਨਾਲ ਮਿਲਾਵੇਗਾ। ਮੇਰੇ ਮਨ ਵਿੱਚ ਹੋਰ ਕੋਈ ਚਾਹਤ ਨਹੀਂ ਸੀ, ਮੈਂ ਬੱਸ ਉਸਨੂੰ ਵੇਖਣਾ ਚਾਹੁੰਦਾ ਸੀ, ਉਹ ਵੀ ਇੱਕੋ ਵਾਰ। ਮੈਨੂੰ ਨਹੀਂ ਪਤਾ ਸੀ ਕਿ ਉਹ ਕਿੱਥੇ ਰਹਿੰਦੀ ਆ ਤੇ ਨਾ ਹੀ ਮੈਂ ਉਸਦਾ ਪਿੱਛਾ ਕਰਨਾ ਚਾਹੁੰਦਾ ਸੀ। ਮੈਂ ਤਾਂ ਕੁਦਰਤ ਦੇ ਉਸ ਹੁਕਮ ਦਾ ਇੰਤਜ਼ਾਰ ਕਰ ਰਿਹਾ ਸੀ ਜੋ ਮੈਨੂੰ ਉਸ ਨਾਲ ਮਿਲਾਵੇਗਾ। ਇਸ ਤਰ੍ਹਾਂ ਸੋਚਦੇ ਹੀ ਮੇਰੇ ਕਈ ਦਿਨ ਲੰਘ ਗਏ, ਪਰ ਉਹ ਮੇਰੇ ਮੁੱਖ ਅੱਗੇ ਨਹੀਂ ਆਈ।
ਪਤਾ ਨਹੀਂ ਕਾਲਜ ਆਉਂਦੀ ਵੀ ਸੀ ਜਾਂ ਮੇਰੇ ਹੀ ਅੱਖੀਂ ਨਹੀਂ ਸੀ ਪੈਂਦੀ। ਮੈਂ ਕਿਸੇ ਕੋਲੋਂ ਉਸ ਬਾਰੇ ਕੁਝ ਪੁੱਛਣ ਜੋਗਾ ਵੀ ਨਹੀਂ ਸੀ। ਬੱਸ ਮੈਂ ਸਬਰ ਦਾ ਘੁੱਟ ਪੀ ਬੈਠਾ ਸੀ। ਵੈਸੇ ਤਾਂ ਮੈਂ ਬੱਸ 'ਤੇ ਕਾਲਜ ਜਾਂਦਾ ਸੀ, ਪਰ ਅੱਜ ਮੈਨੂੰ ਸ਼ਹਿਰ ਕੰਮ ਸੀ, ਤਾਂ ਕਰਕੇ ਮੈਂ ਮੋਟਰਸਾਈਕਲ ਲੈ ਗਿਆ। ਮੈਂ ਆਪਣੀ ਮੱਧਮ ਜਿਹੀ ਚਾਲ ਨਾਲ ਚੱਲ ਰਿਹਾ ਸੀ। ਇੰਨੇ ਨੂੰ ਮੈਂ ਕੁਝ ਲੋਕਾਂ ਦੀ ਭੀੜ ਦੇਖੀ। ਮੈਂ ਵੇਖਿਆ ਕਿ ਲੋਕ ਘੇਰਾ ਜਿਹਾ ਬਣਾ ਕੇ ਖੜ੍ਹੇ ਸਨ। ਮੈਂ ਆਪਣਾ ਮੋਟਰਸਾਈਕਲ ਰੋਕਿਆ ਤੇ ਅੱਗੇ ਜਾ ਕੇ ਵੇਖਿਆ, ਕੁੜੀਆਂ ਦੇ ਸਕੂਟਰ ਦਾ ਐਕਸੀਡੈਂਟ ਹੋਇਆ ਪਿਆ ਸੀ ਤੇ ਸਾਰੇ ਬੱਸ ਉਹਨਾਂ ਵੱਲ ਵੇਖ ਰਹੇ ਸੀ ਤੇ ਇੱਕ ਦੂਜੇ ਨੂੰ ਕਹਿ ਰਹੇ ਸੀ, ਐਂਬੂਲੈਂਸ ਨੂੰ ਫੋਨ ਕਰੋ। ਪਰ ਨਾ ਤਾਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ ਅਤੇ ਨਾ ਹੀ ਉਹਨਾਂ ਕੁੜੀਆਂ ਨੂੰ ਚੱਕਿਆ ਥੱਲਿਆ ਸੀ। ਉਹਨਾਂ ਦੋਨਾਂ ਕੁੜੀਆਂ ਵਿੱਚੋਂ ਇੱਕ ਕੁੜੀ ਦੇ ਲੱਤ 'ਤੇ ਸੱਟ ਲੱਗੀ ਸੀ ਤੇ ਬਾਕੀ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ ਸਨ। ਉਹ ਤਾਂ ਹੋਸ਼ ਵਿੱਚ ਸੀ, ਪਰ ਬਹੁਤ ਰੋ ਰਹੀ ਸੀ, ਕਿਉਂਕਿ ਦੂਜੀ ਕੁੜੀ ਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਸਨ ਤੇ ਉਸ ਦਾ ਸਾਰਾ ਚਿਹਰਾ ਖਰਾਬ ਹੋ ਗਿਆ ਸੀ। ਅਣਜਾਣ ਬੰਦੇ ਕੋਲੋਂ ਉਸ ਦੀ ਪਹਿਚਾਣ ਕਰਨੀ ਬਹੁਤ ਔਖੀ ਸੀ। ਦੂਜੀ ਕੁੜੀ ਨੇ ਕਿਹਾ, ਇਹ ਮੇਰੀ ਸਹੇਲੀ ਜਗਪ੍ਰੀਤ ਆ, ਤੇ ਉਸ ਕੋਲ ਜਗਪ੍ਰੀਤ ਦੇ ਘਰਦਿਆਂ ਦਾ ਫੋਨ ਨੰਬਰ ਵੀ ਸੀ, ਪਰ ਉਹ ਫੋਨ ਲਾਉਣ ਦੀ ਹਾਲਤ ਵਿੱਚ ਨਹੀਂ ਸੀ। ਮੈਂ ਐਂਬੂਲੈਂਸ ਨੂੰ ਤਾਂ ਪਹਿਲਾਂ ਹੀ ਫੋਨ ਕਰ ਦਿੱਤਾ ਸੀ ਤੇ ਹੁਣ ਐਂਬੂਲੈਂਸ ਦੀ ਉਡੀਕ ਕਰ ਰਿਹਾ ਸੀ। ਪਰ ਆਪਣੇ ਭਾਰਤ ਦਾ ਤਾਂ ਸਭ ਨੂੰ ਪਤਾ ਹੀ ਆ, ਕੋਈ ਵੀ ਚੀਜ਼ ਸਮੇਂ ਸਿਰ ਨਹੀਂ ਪਹੁੰਚਦੀ। ਮੈਂ ਉੱਥੇ ਖੜ੍ਹਾ ਤਰਲੋ ਮੱਛੀ ਹੋ ਰਿਹਾ ਸੀ ਕਿ ਕਦੋਂ ਐਂਬੂਲੈਂਸ ਆਵੇ ਤੇ ਮੈਂ ਉਹਨਾਂ ਕੁੜੀਆਂ ਨੂੰ ਹਸਪਤਾਲ ਲੈ ਕੇ ਜਾਵਾਂ। ਇੰਨੇ ਨੂੰ ਐਂਬੂਲੈਂਸ ਆ ਗਈ ਤੇ ਮੈਂ ਕੁੜੀਆਂ ਦੇ ਘਰ ਵੀ ਫੋਨ ਕਰ ਦਿੱਤਾ। ਪੰਦਰਾਂ ਮਿੰਟਾਂ ਵਿੱਚ ਅਸੀਂ ਸਰਕਾਰੀ ਹਸਪਤਾਲ ਪਹੁੰਚ ਗਏ। ਸਾਨੂੰ ਐਮਰਜੈਂਸੀ ਸੀ, ਪਰ ਸਰਕਾਰਾਂ ਦੇ ਹਾਲ ਵੇਖੋ, ਸਰਕਾਰੀ ਹਸਪਤਾਲ ਵਿੱਚ ਐਮਰਜੈਂਸੀ ਵੇਲੇ ਕੋਈ ਵੀ ਡਾਕਟਰ ਮੌਜੂਦ ਨਹੀਂ ਸੀ। ਫਿਰ ਮੇਰੇ ਕਹਿਣ 'ਤੇ ਐਂਬੂਲੈਂਸ ਸਾਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਲੈ ਗਈ। ਮੇਰੇ ਕੋਲੋਂ ਫਾਰਮ ਭਰਵਾਏ ਤੋਂ ਬਿਨਾਂ ਹਸਪਤਾਲ ਵਾਲੇ ਉਹਨੂੰ ਦਾਖਲ ਨਹੀਂ ਸੀ ਕਰ ਰਹੇ, ਪਰ ਮੇਰਾ ਉਹਨਾਂ ਨਾਲ ਕੋਈ ਰਿਸ਼ਤਾ ਨਾ ਹੋਣ ਕਰਕੇ ਉਹ ਮੇਰੇ ਕੋਲੋਂ ਦਸਤਖਤ ਨਹੀਂ ਸੀ ਕਰਵਾ ਰਹੇ, ਜਦ ਕਿ ਮੈਂ ਦਸਤਖਤ ਕਰਨ ਨੂੰ ਤਿਆਰ ਸੀ। ਇੰਨੇ ਨੂੰ ਜੋ ਕੁੜੀ ਹੋਸ਼ ਵਿੱਚ ਸੀ, ਉਹਦੇ ਮਾਤਾ ਜੀ ਹਸਪਤਾਲ ਆ ਗਏ ਤੇ ਉਹਨਾਂ ਨੇ ਫਾਰਮ 'ਤੇ ਦਸਤਖਤ ਕਰ ਦਿੱਤੇ ਤੇ ਮੈਂ ਸ਼ੁਕਰਗੁਜ਼ਾਰ ਹੋਇਆ ਕਿ ਹੁਣ ਹਸਪਤਾਲ ਵਾਲਿਆਂ ਉਹਨਾਂ ਦੋਨਾਂ ਨੂੰ ਦਾਖਲ ਕਰ ਲਿਆ ਸੀ। ਡਾਕਟਰਾਂ ਨੇ ਆਪਣਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਤਿੰਨ ਦਿਨਾਂ ਬਾਅਦ ਜਗਪ੍ਰੀਤ ਨੂੰ ਵੀ ਹੋਸ਼ ਆ ਗਈ। ਉਸ ਸਮੇਂ ਮੈਂ ਤੇ ਜਗਪ੍ਰੀਤ ਦਾ ਪਰਿਵਾਰ ਉੱਥੇ ਹੀ ਸੀ, ਪਰ ਜਗਪ੍ਰੀਤ ਦਾ ਚਿਹਰਾ ਬਹੁਤ ਖਰਾਬ ਹੋ ਚੁੱਕਿਆ ਸੀ, ਲੇਕਿਨ ਹੁਣ ਉਹ ਥੋੜ੍ਹੀ ਠੀਕ ਸੀ। ਡਾਕਟਰਾਂ ਦੇ ਕਹਿਣ ਮੁਤਾਬਕ ਅਜੇ ਜਗਪ੍ਰੀਤ ਨੂੰ ਘਰ ਜਾਣ ਦੀ ਇਜਾਜ਼ਤ ਨਹੀਂ ਸੀ ਦੇਣੀ। ਮੈਂ ਰੋਜ਼ ਕਾਲਜ ਜਾਣ ਤੋਂ ਪਹਿਲਾਂ ਤੇ ਕਾਲਜ ਤੋਂ ਆਉਂਦੇ ਸਮੇਂ ਜਗਪ੍ਰੀਤ ਕੋਲੋਂ ਹੋ ਕੇ ਆਉਣਾ ਤੇ ਉਸ ਨਾਲ ਕਿੰਨੀਆਂ ਗੱਲਾਂ ਕਰਨੀਆਂ।
ਤਾਂ ਜੋ ਜਗਪ੍ਰੀਤ ਨੂੰ ਆਪਣੀ ਤਕਲੀਫ਼ ਦਾ ਜ਼ਿਆਦਾ ਅਹਿਸਾਸ ਨਾ ਹੋਵੇ। ਮੈਨੂੰ ਹੁਣ ਜਗਪ੍ਰੀਤ ਦੀ ਬੜੀ ਫ਼ਿਕਰ ਹੁੰਦੀ ਸੀ। ਹਾਲਾਂਕਿ ਮੇਰੇ ਮਨ ਵਿੱਚ ਜਗਪ੍ਰੀਤ ਨੂੰ ਲੈ ਕੇ ਇੱਕ ਇਨਸਾਨੀਅਤ ਦਾ ਹੀ ਰਿਸ਼ਤਾ ਸੀ, ਹੋਰ ਕੁਝ ਨਹੀਂ। ਅਜੇ ਵੀ ਮੇਰੇ ਦਿਲ ਦੀ ਰਾਣੀ ਤਾਂ ਉਹ ਦੋ ਸੂਈਆਂ ਤੇ ਲੰਮੀ ਗੁੱਤ ਵਾਲੀ ਕੁੜੀ ਹੀ ਸੀ। ਜਗਪ੍ਰੀਤ ਨੂੰ ਹੁਣ ਮੇਰੇ ਨਾਲ ਸਮਾਂ ਬਿਤਾਉਣਾ ਚੰਗਾ ਲੱਗਦਾ ਸੀ ਤੇ ਮੈਨੂੰ ਵੀ। ਮੇਰੀਆਂ ਅੱਖਾਂ ਉਸ ਨੂੰ ਦੇਖਣ ਦੀ ਤਾਂਘ ਵਿੱਚ ਰਹਿੰਦੀਆਂ ਸਨ ਕਿ ਵਾਹਿਗੁਰੂ ਜੀ, ਜਗਪ੍ਰੀਤ ਠੀਕ ਹੋਵੇ। ਜਗਪ੍ਰੀਤ ਦੇ ਸਿਰ ਵਿੱਚ ਵੀ ਡੂੰਘੀ ਸੱਟ ਲੱਗੀ ਸੀ, ਜਿਸ ਕਰਕੇ ਉਸ ਦੇ ਵਾਲ ਕੱਟ ਦਿੱਤੇ ਗਏ ਸੀ। ਪੰਦਰਾਂ ਦਿਨਾਂ ਬਾਅਦ ਜਗਪ੍ਰੀਤ ਨੂੰ ਡਾਕਟਰ ਨੇ ਘਰ ਲੈ ਕੇ ਜਾਣ ਦੀ ਇਜਾਜ਼ਤ ਦੇ ਦਿੱਤੀ ਸੀ। ਸਾਰੇ ਘਰ ਦੇ ਖੁਸ਼ ਸਨ ਤੇ ਮੈਂ ਵੀ। ਮੈਂ ਜਗਪ੍ਰੀਤ ਦੇ ਨਾਲ ਉਸ ਦੇ ਘਰ ਗਿਆ, ਪਰ ਹੁਣ ਜਗਪ੍ਰੀਤ ਦੇ ਘਰ ਵਿੱਚ ਕੋਈ ਸ਼ੀਸ਼ਾ ਨਹੀਂ ਸੀ ਕਿ ਜਗਪ੍ਰੀਤ ਆਪਣਾ ਚਿਹਰਾ ਦੇਖ ਸਕੇ, ਕਿਉਂਕਿ ਉਸ ਦੇ ਅੰਦਰ ਅਜੇ ਇੰਨਾ ਵੱਡਾ ਦਰਦ ਸਹਿਣ ਦਾ ਹੌਸਲਾ ਨਹੀਂ ਸੀ ਸ਼ਾਇਦ। ਜਗਪ੍ਰੀਤ ਦੇ ਘਰਦਿਆਂ ਕੋਲੋਂ ਹੀ ਪਤਾ ਲੱਗਾ ਕਿ ਉਹ ਉਸੇ ਕਾਲਜ ਹੀ ਪੜ੍ਹਦੀ ਹੈ ਜਿਸ ਵਿੱਚ ਮੈਂ ਪੜ੍ਹਦਾ ਹਾਂ। ਹੁਣ ਮੈਂ ਉਸ ਦੀ ਪੜ੍ਹਾਈ ਵਿੱਚ ਵੀ ਸਹਾਇਤਾ ਕਰਦਾ ਸੀ, ਭਾਵੇਂ ਮੈਨੂੰ ਉਸ ਦੀ ਪੜ੍ਹਾਈ ਬਾਰੇ ਕੁਝ ਜਾਣਕਾਰੀ ਨਹੀਂ ਸੀ, ਕਿਉਂਕਿ ਮੈਂ ਬੀ ਏ ਦਾ ਵਿਦਿਆਰਥੀ ਸੀ ਤੇ ਉਹ ਬੀ ਐਸ ਸੀ ਮੈਡੀਕਲ ਦੀ, ਪਰ ਫਿਰ ਵੀ ਉਸ ਦੇ ਕਲਾਸ ਦੇ ਵਿਦਿਆਰਥੀਆਂ ਕੋਲੋਂ ਉਸ ਲਈ ਨੋਟਸ ਲੈ ਆਉਂਦਾ ਸੀ। ਜਦੋਂ ਵੀ ਮੈਂ ਜਗਪ੍ਰੀਤ ਦੀ ਕਲਾਸ ਵਿੱਚ ਜਾਣਾ ਤਾਂ ਮੈਨੂੰ ਉਸ ਦੋ ਸੂਈਆਂ ਤੇ ਲੰਮੀ ਗੁੱਤ ਵਾਲੀ ਕੁੜੀ ਦੀ ਆਹਟ ਮਹਿਸੂਸ ਹੋਣੀ ਕਿ ਸ਼ਾਇਦ ਉਹ ਵੀ ਇਸੇ ਕਲਾਸ ਵਿੱਚ ਹੀ ਪੜ੍ਹਦੀ ਹੋਵੇ। ਮੈਂ ਉਸ ਦੀ ਕਲਾਸ ਦੇ ਮੁੰਡਿਆਂ ਕੋਲੋਂ ਵੀ ਉਸ ਕੁੜੀ ਦੀ ਪਹਿਚਾਣ ਕੱਢਣੀ ਚਾਹੀ, ਪਰ ਬਿਨਾਂ ਨਾਮ ਤੇ ਪਤੇ ਦੇ ਕਿਸੇ ਬਾਰੇ ਪਤਾ ਕਰਨਾ ਬੜਾ ਮੁਸ਼ਕਲ ਸੀ। ਕੁਝ ਦਿਨ ਪਹਿਲਾਂ ਜਗਪ੍ਰੀਤ ਦੇ ਰਿਸ਼ਤੇ ਦੀ ਗੱਲ ਕੈਨੇਡਾ ਵਾਲੇ ਮੁੰਡੇ ਨਾਲ ਚੱਲ ਰਹੀ ਸੀ, ਪਰ ਇਸ ਦੁਰਘਟਨਾ ਤੋਂ ਬਾਅਦ ਉਹ ਵੀ ਪੈਰ ਪਿੱਛੇ ਪੁੱਟਦੇ ਵੇਖੇ। ਹੁਣ ਜਗਪ੍ਰੀਤ ਦੇ ਘਰਦਿਆਂ ਨੂੰ ਬਹੁਤ ਟੈਨਸ਼ਨ ਸੀ ਕਿ ਉਹ ਜਗਪ੍ਰੀਤ ਸਾਹਮਣੇ ਖੁਸ਼ ਹੋਣ ਦਾ ਦਿਖਾਵਾ ਕਰ ਰਹੇ ਸੀ। ਹੁਣ ਜਗਪ੍ਰੀਤ ਥੋੜ੍ਹਾ ਤੁਰਨ ਵਾਲੀ ਹੋ ਗਈ ਸੀ। ਮੈਂ ਜਗਪ੍ਰੀਤ ਨੂੰ ਕਦੇ ਸ਼ਾਮ ਨੂੰ ਸੈਰ 'ਤੇ ਵੀ ਲੈ ਜਾਂਦਾ ਸੀ ਤਾਂ ਜੋ ਜਗਪ੍ਰੀਤ ਦਾ ਮਨ ਹੋਰ ਪਾਸੇ ਪੈ ਜਾਵੇ, ਨਹੀਂ ਤਾਂ ਬਿਮਾਰ ਬੰਦੇ ਨੂੰ ਬੈਠੇ ਨੂੰ ਨਾਲ ਦੋ ਚਾਰ ਬਿਮਾਰੀਆਂ ਹੋਰ ਘੇਰਾ ਪਾ ਕੇ ਬਹਿ ਜਾਂਦੀਆਂ ਨੇ। ਫਿਰ ਇੱਕ ਦਿਨ ਜਗਪ੍ਰੀਤ ਦੀ ਮੰਮੀ ਨੇ ਮੇਰੀ ਮੰਮੀ ਨਾਲ ਮਿਲਣ ਦੀ ਇੱਛਾ ਜ਼ਾਹਰ ਕੀਤੀ। ਵੈਸੇ ਤਾਂ ਮੰਮੀ ਹੁਣੀਂ ਜਗਪ੍ਰੀਤ ਨੂੰ ਦੇਖਣ ਆਉਂਦੇ ਹੀ ਰਹਿੰਦੇ ਸਨ, ਪਰ ਇਸ ਵਾਰ ਜਗਪ੍ਰੀਤ ਦੇ ਮੰਮੀ ਆਪ ਕਹਿ ਰਹੇ ਸੀ ਕਿ ਮੈਂ ਤੁਹਾਡੀ ਮੰਮੀ ਨੂੰ ਮਿਲਣਾ ਚਾਹੁੰਦੀ ਹਾਂ। ਮੈਂ ਅਗਲੇ ਦਿਨ ਮੰਮੀ ਨੂੰ ਨਾਲ ਲੈ ਗਿਆ ਜਗਪ੍ਰੀਤ ਕੇ ਘਰ। ਮੰਮੀ ਤੇ ਜਗਪ੍ਰੀਤ ਨੇ ਬਹੁਤ ਗੱਲਾਂ ਕੀਤੀਆਂ। ਜਗਪ੍ਰੀਤ ਤੇ ਮੰਮੀ ਦੀ ਆਪਸ ਵਿੱਚ ਬਣਦੀ ਬਹੁਤ ਸੀ ਤੇ ਦੋਨੋਂ ਇਕੱਠੀਆਂ ਬਹਿ ਜਾਂਦੀਆਂ ਸੀ ਤੇ ਮੇਰੇ ਦੁਆਲੇ ਹੋ ਜਾਂਦੀਆਂ ਸੀ। ਜਗਪ੍ਰੀਤ ਦੇ ਘਰ ਆ ਕੇ ਤਾਂ ਮੰਮੀ ਆਪਦੀ ਪਾਰਟੀ ਹੀ ਬਦਲ ਲੈਂਦੀ ਸੀ। ਹੁਣ ਜਗਪ੍ਰੀਤ ਬਿਲਕੁਲ ਠੀਕ ਸੀ ਤੇ ਉਸਨੇ ਆਪਣੇ ਛੇਵੇਂ ਸਮੈਸਟਰ ਦੇ ਪੇਪਰ ਵੀ ਦੇ ਦਿੱਤੇ ਸਨ ਤੇ ਮੇਰੀ ਪੜ੍ਹਾਈ ਵੀ ਪੂਰੀ ਹੋ ਗਈ ਸੀ।
ਮੈਂ ਜਗਪ੍ਰੀਤ ਨੂੰ ਉਸਦੀ ਅੱਗੇ ਦੀ ਪੜ੍ਹਾਈ ਬਾਰੇ ਪੁੱਛ ਰਿਹਾ ਸੀ ਕਿ ਇੰਨੇ ਨੂੰ ਜਗਪ੍ਰੀਤ ਦੀ ਮੰਮੀ ਨੇ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਜਗਪ੍ਰੀਤ ਦਾ ਵਿਆਹ ਕਰ ਦਿੱਤਾ ਜਾਵੇ। ਮੈਨੂੰ ਬਹੁਤ ਫਿਕਰ ਹੁੰਦੀ ਏ ਜਗਪ੍ਰੀਤ ਦੀ। ਮੈਂ ਜਗਪ੍ਰੀਤ ਦੀ ਮੰਮੀ ਦੀ ਗੱਲ ਵਿੱਚ ਹਾਮੀ ਭਰਦਿਆਂ ਕਿਹਾ, ਹਾਂਜੀ ਆਂਟੀ, ਫਿਕਰ ਤਾਂ ਹੁੰਦੀ ਆ ਮਾਪਿਆਂ ਨੂੰ ਆਪਣੇ ਧੀਆਂ-ਪੁੱਤਾਂ ਦੀ। ਮੇਰੀ ਗੱਲ ਦੇ ਨਾਲ ਹੀ ਆਂਟੀ ਜੀ ਨੇ ਗੱਲ ਕਹੀ, ਪੁੱਤ, ਆਪਾਂ ਜੇ ਤੇਰਾ ਤੇ ਜਗਪ੍ਰੀਤ ਦਾ ਰਿਸ਼ਤਾ ਕਰ ਦਈਏ? ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ ਕਿ ਆਂਟੀ ਜੀ ਆਹ ਕੀ ਕਹਿ ਰਹੇ ਨੇ। ਮੇਰੀਆਂ ਅੱਖਾਂ ਸਾਹਮਣੇ ਇੱਕ ਅਣਜਾਣ ਜਿਹਾ ਚਿਹਰਾ ਘੁੰਮਣ ਲੱਗ ਗਿਆ ਕਿ ਉਸ ਲੰਮੀ ਗੁੱਤ ਵਾਲੀ ਕੁੜੀ ਦਾ ਸੀ ਜਿਸ ਨੂੰ ਮੈਂ ਅਜੇ ਤੱਕ ਵੇਖਿਆ ਵੀ ਨਹੀਂ ਸੀ। ਉਹ ਚਿਹਰਾ ਬਹੁਤ ਧੁੰਦਲਾ ਜਿਹਾ ਸੀ ਤੇ ਮੇਰੀ ਪਹਿਚਾਣ 'ਚ ਨਹੀਂ ਸੀ ਆ ਰਿਹਾ। ਮੈਂ ਉਸ ਸਮੇਂ ਕੁਝ ਹਾਂ 'ਚ ਫੈਸਲਾ ਨਾ ਦੇ ਸਕਿਆ, ਪਰ ਮੰਮੀ ਨੇ ਕਹਿ ਦਿੱਤਾ ਕਿ ਤੁਹਾਨੂੰ ਸੋਚ ਕੇ ਦੱਸਾਂਗਾ। ਠੀਕ ਜੀ। ਹੁਣ ਮੈਂ ਬਹੁਤ ਦੁਚਿੱਤੀ ਵਿੱਚ ਫਸ ਚੁੱਕਿਆ ਸੀ, ਕਿਉਂਕਿ ਇੱਕ ਪਾਸੇ ਜਗਪ੍ਰੀਤ ਤੇ ਉਸਦੇ ਪਰਿਵਾਰ ਦਾ ਵਿਸ਼ਵਾਸ ਸੀ ਤੇ ਦੂਜੇ ਪਾਸੇ ਮੇਰਾ ਅਣਦੇਖਿਆ ਪਿਆਰ। ਉਸ ਦਿਨ ਤੋਂ ਬਾਅਦ ਮੈਂ ਜਗਪ੍ਰੀਤ ਕੇ ਘਰ ਜਾਣਾ ਬੰਦ ਕਰ ਦਿੱਤਾ। ਜਾਂਦਾ ਵੀ ਕਿਸ ਮੂੰਹ ਨਾਲ? ਮੇਰੇ ਕੋਲ ਕੀ ਜਵਾਬ ਸੀ? ਕੋਈ ਜਵਾਬ ਨਹੀਂ ਸੀ ਫਿਲਹਾਲ ਜਗਪ੍ਰੀਤ ਦੀ ਮੰਮੀ ਦੇ ਸਵਾਲ ਦਾ। ਮੈਂ ਜਗਪ੍ਰੀਤ ਦਾ ਹਾਲ-ਚਾਲ ਫੋਨ 'ਤੇ ਹੀ ਪੁੱਛ ਲੈਂਦਾ ਹੁੰਦਾ ਸੀ, ਪਰ ਮੈਨੂੰ ਇੰਝ ਲੱਗ ਰਿਹਾ ਸੀ ਜਿਵੇਂ ਮੈਂ ਆਪਣੀ ਜਗਪ੍ਰੀਤ ਪ੍ਰੀਤ ਜ਼ਿੰਮੇਵਾਰ ਤੋਂ ਭੱਜ ਰਿਹਾ ਹੋਵਾਂ। ਮੈਂ ਅੱਜ ਜਗਪ੍ਰੀਤ ਦੇ ਘਰ ਗਿਆ ਤੇ ਮੈਨੂੰ ਇੱਕੀ ਦਿਨ ਹੋ ਗਏ ਸੀ। ਮੈਂ ਅੱਜ ਬੜੇ ਦਿਨਾਂ ਬਾਅਦ ਆਪਣਾ ਫੇਸਬੁੱਕ ਦਾ ਅਕਾਊਂਟ ਖੋਲ੍ਹਿਆ ਸੀ। ਬੜੇ ਦੋਸਤਾਂ ਦੇ ਸੁਨੇਹੇ ਆਏ ਹੋਏ ਸੀ। ਦੇਖਦਿਆਂ-ਦੇਖਦਿਆਂ ਇੱਕ ਪ੍ਰੀਤ ਖਹਿੜਾ ਨਾਮ ਦੀ ਕੁੜੀ ਦੀ ਆਈਡੀ ਸਾਹਮਣੇ ਆਈ। ਉਸ ਆਈਡੀ ਦੀ ਪ੍ਰੋਫਾਈਲ 'ਤੇ ਇੱਕ ਕੁੜੀ ਦੀ ਫੋਟੋ ਲੱਗੀ ਹੋਈ ਸੀ, ਪਰ ਪਿੱਛੇ ਵਾਲੇ ਪਾਸੇ ਤੋਂ। ਉਹ ਕੁੜੀ ਦੀ ਉਹੀ ਗੁੱਤ ਸੀ ਜੋ ਕਿ ਮੈਂ ਕਾਲਜ ਵਿੱਚ ਵੇਖੀ ਸੀ। ਮੈਨੂੰ ਨਹੀਂ ਪਤਾ ਸੀ ਉਹ ਉਸ ਕੁੜੀ ਦੀ ਫੋਟੋ ਸੀ ਜਾਂ ਕਿਸੇ ਹੋਰ ਦੀ, ਪਰ ਮੈਂ ਉਸ ਕੁੜੀ ਨੂੰ ਦੋਸਤ ਬਣਨ ਲਈ ਰਿਕੁਐਸਟ ਭੇਜ ਦਿੱਤੀ। ਕਈ ਦਿਨ ਉਡੀਕ ਕਰਦਾ ਰਿਹਾ, ਪਰ ਰਿਕੁਐਸਟ ਦਾ ਕੋਈ ਜਵਾਬ ਨਾ ਆਇਆ। ਫਿਰ ਇੱਕ ਦਿਨ ਉਸ ਆਈਡੀ ਤੋਂ ਹੈਲੋ ਦਾ ਮੈਸੇਜ ਆਇਆ। ਮੈਂ ਇਹ ਵੇਖ ਕੇ ਬਹੁਤ ਖੁਸ਼ ਸੀ। ਮੈਂ ਵੈਸੇ ਤਾਂ ਕੰਮ ਕਰ ਰਿਹਾ ਸੀ, ਪਰ ਉਸੇ ਟਾਈਮ ਕੰਮ ਛੱਡ ਕੇ ਉਸਨੂੰ ਮੈਸੇਜ ਕਰਨ ਬੈਠ ਗਿਆ। ਮੈਂ ਹਾਲ-ਚਾਲ ਪੁੱਛਿਆ ਤੇ ਉਹਨੇ ਵੀ। ਬਾਹਲੀ ਗੱਲ ਨਹੀਂ ਹੋਈ ਸੀ ਮੇਰੀ ਉਹਦੇ ਨਾਲ ਵੈਸੇ। ਕੁਝ ਦਿਨਾਂ 'ਚ ਅਸੀਂ ਬਹੁਤ ਵਧੀਆ ਦੋਸਤ ਬਣ ਗਏ। ਉਸਨੇ ਵੀ ਮੈਨੂੰ ਆਪਣੇ ਬਾਰੇ ਦੱਸਿਆ ਤੇ ਮੈਂ ਵੀ ਉਹਨੂੰ। ਮੈਨੂੰ ਤਾਂ ਉਹ ਮੇਰੇ ਖ਼ੁਆਬਾਂ ਦੀ ਰਾਣੀ ਦਾ ਭੁਲੇਖਾ ਪਾ ਰਹੀ ਸੀ। ਵੈਸੇ ਤਾਂ ਮੈਂ ਉਹਨੂੰ ਪ੍ਰੀਤ ਕਹਿ ਕੇ ਹੀ ਬੁਲਾਉਂਦਾ ਸੀ ਤੇ ਉਸਨੇ ਵੀ ਅਜੇ ਤੱਕ ਆਪਣਾ ਪੂਰਾ ਨਾਮ ਨਹੀਂ ਸੀ ਦੱਸਿਆ। ਫਿਰ ਇੱਕ ਦਿਨ ਮੇਰੇ ਕਹਿਣ 'ਤੇ ਉਸਨੇ ਮੈਨੂੰ ਆਪਣੀ ਫੋਟੋ ਦਿਖਾਈ, ਜਿਸ ਨੂੰ ਵੇਖ ਕੇ ਮੈਂ ਦੰਗ ਹੀ ਰਹਿ ਗਿਆ, ਕਿਉਂਕਿ ਫੋਟੋ ਹਲਕੇ ਗੁਲਾਬੀ ਸੂਟ ਵਿੱਚ ਇੱਕ ਲੰਮੀ ਗੁੱਤ ਵਾਲੀ ਕੁੜੀ ਦੀ ਸੀ, ਜਿਸ ਨੂੰ ਮੈਂ ਬਹੁਤ ਸਮੇਂ ਤੋਂ ਭਾਲ ਰਿਹਾ ਸੀ। ਅੱਜ ਮੈਨੂੰ ਆਪਣੇ ਸੁਪਨਿਆਂ ਦੀ ਮਾਲਕ ਮਿਲ ਚੁੱਕੀ ਸੀ। ਹੁਣ ਮੈਂ ਬਹੁਤ ਖੁਸ਼ ਸੀ ਤੇ ਉਸਨੂੰ ਬਸ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਬਣਾਉਣਾ ਚਾਹੁੰਦਾ ਸੀ।
ਮੈਂ ਉਸਨੂੰ ਕਿਹਾ, "ਪ੍ਰੀਤ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਦੱਸ ਤੂੰ ਮੇਰੇ ਨਾਲ ਵਿਆਹ ਕਰਵਾਵੇਂਗੀ? ਕੀ ਤੈਨੂੰ ਮੇਰੀ ਗੱਲ ਮਨਜ਼ੂਰ ਹੈ?" ਪ੍ਰੀਤ ਇਹ ਸੁਣ ਕੇ ਬਹੁਤ ਪਰੇਸ਼ਾਨ ਹੋ ਗਈ, ਕਿਉਂਕਿ ਜੋ ਉਹ ਦੱਸ ਰਹੀ ਸੀ ਉਹ ਅੱਧਾ ਸੱਚ ਸੀ, ਅੱਧਾ ਸੱਚ ਤਾਂ ਅਜੇ ਬਾਕੀ ਸੀ। ਮੈਂ ਬਹੁਤ ਦਿਨਾਂ ਤੱਕ ਮੈਸੇਜ ਦੀ ਉਡੀਕ ਕਰਦਾ ਰਿਹਾ, ਪਰ ਮੈਨੂੰ ਕੋਈ ਮੈਸੇਜ ਨਾ ਆਇਆ। ਰੋਜ਼ ਦੀ ਤਰ੍ਹਾਂ ਮੈਂ ਅੱਜ ਵੀ ਜਗਪ੍ਰੀਤ ਨੂੰ ਹਾਲ ਚਾਲ ਪੁੱਛਣ ਲਈ ਮੈਸੇਜ ਕੀਤਾ ਕਿ ਓਏ ਭਿੰਡੀ, ਕਿਵੇਂ ਆਂ, ਕੀ ਕਰਦੀ ਸੀ, ਬੋਲਦੀ ਹੀ ਨਹੀਂ ਅੱਜ ਕੱਲ੍ਹ। ਪਰ ਅੱਜ ਮੈਨੂੰ ਉਸਦਾ ਕੋਈ ਜਵਾਬ ਨਹੀਂ ਆਇਆ ਜੋ ਹਰ ਵਾਰ ਆਉਂਦਾ ਸੀ। ਜਗਪ੍ਰੀਤ ਕੁਝ ਸੋਚ ਰਹੀ ਸੀ ਸ਼ਾਇਦ, ਪਰ ਪਤਾ ਨਹੀਂ ਕੀ। ਮੈਂ ਪੁੱਛਿਆ। ਪਰ ਉਸਨੇ ਕੁਝ ਨਾ ਦੱਸਿਆ। ਫਿਰ ਸ਼ਾਮ ਨੂੰ ਜਗਪ੍ਰੀਤ ਦਾ ਮੈਸੇਜ ਆਇਆ ਕਿ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਉਸ ਸਮੇਂ ਮੈਂ ਆਪਣੇ ਦੋਸਤਾਂ ਕੋਲ ਸੀ। ਮੈਂ ਕਿਹਾ ਕਰਦਾਂ ਕਾਲ। ਮੈਂ ਜਗਪ੍ਰੀਤ ਨੂੰ ਕਾਲ ਕਰਕੇ ਪੁੱਛਿਆ ਕਿ ਕੀ ਗੱਲ ਆ ਜਗਪ੍ਰੀਤ, ਮੈਨੂੰ ਤੂੰ ਅੱਜ ਠੀਕ ਜਿਹੀ ਨਹੀਂ ਲੱਗਦੀ, ਤੂੰ ਕੀ ਸੋਚ ਰਹੀ ਏਂ? ਫਿਰ ਜਗਪ੍ਰੀਤ ਨੇ ਹੌਸਲਾ ਜਿਹਾ ਕਰਕੇ ਉਹ ਗੱਲ ਦੱਸੀ ਜੋ ਉਸਦੀ ਕਿਸੇ ਮੁੰਡੇ ਨਾਲ ਫੇਸਬੁੱਕ 'ਤੇ ਹੋਈ ਸੀ ਤੇ ਉਹ ਮੁੰਡਾ ਉਸ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਸੀ। ਉਸ ਮੁੰਡੇ ਦਾ ਵੀ ਉਹੀ ਨਾਮ ਸੀ ਜੋ ਮੇਰਾ ਸੀ, ਅਮਰ। ਮੈਂ ਜਗਪ੍ਰੀਤ ਦੀ ਸਾਰੀ ਗੱਲ ਸੁਣੀ ਤੇ ਉਸਨੂੰ ਕਿਹਾ, ਤੂੰ ਚਿੰਤਾ ਨਾ ਕਰ, ਮੈਂ ਵੇਖਦਾਂ ਸਭ। ਜਗਪ੍ਰੀਤ ਕਹਿ ਰਹੀ ਸੀ, ਉਸ ਮੁੰਡੇ ਨੂੰ ਇਹ ਨਹੀਂ ਪਤਾ ਕਿ ਹੁਣ ਮੈਂ ਕਿਸ ਤਰ੍ਹਾਂ ਦੀ ਦਿਖ ਰਹੀ ਆਂ। ਮੈਂ ਉਸਨੂੰ ਪਹਿਲਾਂ ਵਾਲੀ ਫੋਟੋ ਪਾਈ ਸੀ ਜਦੋਂ ਮੈਂ ਕਾਲਜ ਜਾਂਦੀ ਹੁੰਦੀ ਸੀ। ਹੁਣ ਅਮਰ ਨੂੰ ਪਤਾ ਲੱਗ ਗਿਆ ਸੀ ਕਿ ਜਗਪ੍ਰੀਤ ਉਹੀ ਕੁੜੀ ਏ ਜਿਸ ਨਾਲ ਉਹ ਫੇਸਬੁੱਕ 'ਤੇ ਗੱਲ ਕਰਦਾ ਏ ਤੇ ਜਿਸ ਨਾਲ ਉਹ ਵਿਆਹ ਕਰਵਾਉਣਾ ਚਾਹੁੰਦਾ ਏ। ਅਮਰ ਨੇ ਜਗਪ੍ਰੀਤ ਨੂੰ ਕੁਝ ਵੀ ਕਰਨ ਤੋਂ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਮੈਂ ਤੈਨੂੰ ਕੱਲ੍ਹ ਨੂੰ ਘਰ ਆ ਕੇ ਮਿਲਦਾ ਹਾਂ। ਅਗਲੇ ਦਿਨ ਅਮਰ ਆਪਣੀ ਮੰਮੀ ਨੂੰ ਲੈ ਕੇ ਜਗਪ੍ਰੀਤ ਕੇ ਘਰ ਗਿਆ ਤੇ ਜਗਪ੍ਰੀਤ ਨਾਲ ਰਿਸ਼ਤੇ ਲਈ ਹਾਂ ਕਰ ਦਿੱਤੀ। ਅਮਰ ਨੂੰ ਕੋਈ ਫਰਕ ਨਹੀਂ ਸੀ ਕਿ ਉਸਦਾ ਪਿਆਰ ਹੁਣ ਕਿਸ ਤਰ੍ਹਾਂ ਦਾ ਦਿਸ ਰਿਹਾ ਸੀ, ਕਿਉਂਕਿ ਚਿਹਰਾ ਵੇਖਿਆ ਸਮੇਂ ਦੇ ਨਾਲ ਬਦਲ ਹੀ ਜਾਂਦਾ ਹੈ। ਹੁਣ ਉਹ ਖੁਸ਼ ਸੀ ਕਿ ਉਸਦਾ ਪਿਆਰ, ਜਿਸ ਨੂੰ ਉਹ ਕਈ ਮਹੀਨਿਆਂ ਤੋਂ ਟੋਲ ਰਿਹਾ ਸੀ, ਅੱਜ ਉਸਦੇ ਨਾਲ ਸੀ ਤੇ ਸਾਰੀ ਜ਼ਿੰਦਗੀ ਉਸਦੇ ਨਾਲ ਹੀ ਰਹਿਣਾ ਸੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।